ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦੀ ਗੱਲ ਹੈ, ਇੱਕ ਲੜਕਾ ਬਹੁਤ ਜ਼ਿਆਦਾ ਮਿਹਨਤ ਕਰਕੇ ਉਹ ਬਹੁਤ ਹੀ ਪੈਸਾ ਕਮਾ ਲੈਂਦਾ ਹੈ। ਉਹਦੇ ਕੋਲ ਧਨ ਦੌਲਤ ਬਹੁਤ ਹੁੰਦੀ ਹੈ। ਉਹਦੇ ਕੋਲ ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਹੁੰਦੀ। ਉਹਦੇ ਕੋਲ ਬਹੁਤ ਜ਼ਿਆਦਾ ਪੈਸਾ ਹੁੰਦਾ ਹੈ। ਤੇ ਇੱਕ ਦਿਨ ਉਹ ਆਪਣੀ ਮਾਂ ਨੂੰ ਆਖਦਾ ਹੈ, ਮਾਂ, ਅੱਜ ਮੇਰੇ ਕੋਲ ਸਭ ਕੁਝ ਹੈ, ਅੱਜ ਮੈਂ ਤੇਰਾ ਕਰਜ਼ਾ ਉਤਾਰਨਾ ਹੈ, ਤੂੰ ਮੇਰੇ ਕੋਲੋਂ ਜੋ ਮਰਜ਼ੀ ਮੰਗ ਲਾ, ਸੋਨਾ, ਚਾਂਦੀ, ਹੀਰੇ, ਮੋਤੀ, ਕੋਈ ਨਵਾਂ ਘਰ, ਕੋਈ ਨਵੀਂ ਗੱਡੀ, ਤੂੰ ਜੋ ਮਰਜ਼ੀ ਮੰਗ ਲਾ, ਅੱਜ ਮੈਂ ਤੇਰਾ ਕਰਜ਼ਾ ਉਤਾਰਨਾ ਹੈ। ਤਾਂ ਮਾਂ ਹੱਸ ਕੇ ਕਹਿਣ ਲੱਗੀ ਕਿ ਬੇਟਾ, ਤੂੰ ਮੇਰਾ ਕਰਜ਼ਾ ਕਦੇ ਨਹੀਂ ਉਤਾਰ ਸਕਦਾ। ਉਹ ਕਹਿਣ ਲੱਗਾ, ਨਹੀਂ, ਮੈਂ ਤੇਰਾ ਕਰਜ਼ਾ ਉਤਾਰ ਸਕਦਾ ਹਾਂ, ਅੱਜ ਮੇਰੇ ਕੋਲ ਸਭ ਕੁਝ ਹੈ। ਮਾਂ ਕਹਿੰਦੀ, ਠੀਕ ਹੈ ਫਿਰ ਤੂੰ ਅੱਜ ਇੰਜ ਕਰ, ਅੱਜ ਤੂੰ ਮੇਰੇ ਕਮਰੇ ਵਿੱਚ ਸੋ ਜਾ ਤੇ ਮੈਂ ਤੇਰੇ ਕਮਰੇ ਵਿੱਚ ਸੋ ਜਾਂਦੀ ਹਾਂ। ਤੇ ਉਹ ਲੜਕਾ ਮੰਨ ਜਾਂਦਾ ਹੈ। ਹੁਣ ਜਿਹੜਾ ਲੜਕਾ ਸੀ ਉਹ ਆਪਣੀ ਮਾਂ ਦੇ ਕਮਰੇ ਵਿੱਚ ਜਾ ਕੇ ਸੌ ਗਿਆ ਤੇ ਜਿਹੜੀ ਉਹਦੀ ਮਾਂ ਸੀ ਉਹ ਆਪਣੇ ਬੇਟੇ ਦੇ ਕਮਰੇ ਵਿੱਚ ਜਾ ਕੇ ਸੌ ਗਈ। ਰਾਤ ਨੂੰ ਮਾਂ ਨੇ ਪਾਣੀ ਦਾ ਗਲਾਸ ਮੰਗਿਆ। ਲੜਕਾ ਗਿਆ, ਉਹਨੇ ਪਾਣੀ ਦਾ ਗਲਾਸ ਆਪਣੀ ਮਾਂ ਨੂੰ ਦਿੱਤਾ। ਮਾਂ ਨੇ ਅੱਧਾ ਪਾਣੀ ਪਾਣੀ ਦਾ ਗਲਾਸ ਅੱਧਾ ਪੀਤਾ ਤੇ ਅੱਧਾ ਉਹਦੇ ਬਿਸਤਰੇ ਉੱਤੇ ਡੋਲ੍ਹ ਦਿੱਤਾ। ਉਹ ਕਹਿੰਦਾ, ਇਹ ਕੀ ਕੀਤਾ? ਚਲੋ ਕੋਈ ਗੱਲ ਨਹੀਂ। ਥੋੜ੍ਹੀ ਦੇਰ ਬਾਅਦ ਮਾਂ ਨੇ ਫਿਰ ਪਾਣੀ ਦਾ ਗਲਾਸ ਮੰਗਿਆ। ਲੜਕਾ ਫਿਰ ਗਲਾਸ ਲੈ ਕੇ ਗਿਆ ਪਾਣੀ ਦਾ। ਮਾਂ ਨੇ ਅੱਧਾ ਗਲਾਸ ਪਾਣੀ ਦਾ ਪੀਤਾ, ਅੱਧਾ ਉਹਦੇ ਬਿਸਤਰੇ ਤੇ ਡੋਲ੍ਹ ਦਿੱਤਾ। ਉਹ ਫਿਰ ਜਾ ਕੇ ਸੌਂ ਗਿਆ। ਥੋੜ੍ਹੀ ਦੇਰ ਬਾਅਦ ਮਾਂ ਨੇ ਫਿਰ ਆਵਾਜ਼ ਦਿੱਤੀ, ਫਿਰ ਪਾਣੀ ਦਾ ਗਲਾਸ ਮੰਗਿਆ। ਲੜਕਾ ਪਾਣੀ ਦਾ ਗਲਾਸ ਲੈ ਕੇ ਗਿਆ। ਮਾਂ ਨੇ ਫਿਰ ਪਾਣੀ ਦਾ ਗਲਾਸ ਅੱਧਾ ਪੀਤਾ ਤੇ ਅੱਧਾ ਉਹਦੇ ਬਿਸਤਰੇ ਤੇ ਡੋਲ੍ਹ ਦਿੱਤਾ। ਤੀਜੀ ਵਾਰ ਸੀ, ਤੀਜੀ ਵਾਰ ਲੜਕੇ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆ ਗਿਆ। ਉਹ ਗੁੱਸੇ ਵਿੱਚ ਕਹਿਣ ਲੱਗਾ, ਉਹ ਕਹਿਣ ਲੱਗਾ, ਖੂਹ ਵਿੱਚ ਜਾਵੇ ਤੇਰਾ ਕਰਜ਼ਾ, ਪਹਾੜ ਵਿੱਚ ਜਾਵੇ ਤੇਰਾ ਕਰਜ਼ਾ, ਮੈਂ ਤੇਰਾ ਕਰਜ਼ਾ ਨਹੀਂ ਉਤਾਰਦਾ। ਉਹ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਸੀ। ਮਾਂ ਹੱਸ ਕੇ ਕਹਿਣ ਲੱਗੀ, ਬਸ ਇੰਨਾ ਹੀ ਹੈ? ਤੇਰੇ ਬਚਪਨ ਵਿੱਚ ਕਈ ਸਾਲ ਮੈਂ ਤੇਰਾ ਮਲ ਮੂਤਰ ਸਾਫ਼ ਕਰਦੀ ਰਹੀ, ਤੂੰ ਵਿੱਚੇ ਪਿਸ਼ਾਬ ਕਰ ਦਿੰਦਾ ਸੀ, ਮੈਂ ਤੇਰੇ ਕੱਪੜੇ ਧੋਂਦੀ ਰਹੀ। ਜਦੋਂ ਤੂੰ ਵਿੱਚ ਪਿਸ਼ਾਬ ਕਰ ਦਿੰਦਾ ਸੀ ਤਾਂ ਬਿਸਤਰਾ ਗਿੱਲਾ ਹੋ ਜਾਂਦਾ ਸੀ। ਮੈਂ ਆਪ ਗਿੱਲੇ ਤੇ ਸੌਂਦੀ ਰਹੀ ਤੇ ਤੈਨੂੰ ਸੁੱਕੇ ਤੇ ਸੁਕਾਉਂਦੀ ਸਵਾਉਂਦੀ ਰਹੀ। ਮੈਂ ਆਪ ਗਿੱਲੇ ਤੇ ਸੌਂਦੀ ਰਹੀ ਤੇ ਤੈਨੂੰ ਸੁੱਕੇ ਤੇ ਸਵਾਉਂਦੀ ਰਹੀ, ਤੇ ਬਸ ਇੰਨਾ ਹੀ ਸੀ? ਤੂੰ ਤਾਂ ਦੋ ਤਿੰਨ ਘੰਟੇ ਵਿੱਚ ਅੱਕ ਗਿਆ। ਮੈਂ ਤਾਂ ਕਈ ਸਾਲ ਤੱਕ ਤੇਰਾ ਮਲ ਮੂਤਰ ਸਾਫ਼ ਕੀਤਾ, ਤੈਨੂੰ ਨਵ੍ਹਾਇਆ ਧੋਇਆ, ਆਪ ਮੈਂ ਗਿੱਲੇ ਤੇ ਸੌਂਦੀ ਰਹੀ ਤੇ ਤੈਨੂੰ ਸੁੱਕੇ ਤੇ ਸੌਂਦੀ ਰਹੀ, ਤੇ ਤੂੰ ਦੋ ਤਿੰਨ ਘੰਟਿਆਂ ਵਿੱਚ ਹੀ ਅੱਕ ਗਿਆ। ਉਹ ਲੜਕਾ ਬੜਾ ਹੀ ਸ਼ਰਮਿੰਦਾ ਹੋਇਆ। ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਮੈਂ ਇਹ ਚੰਗਾ ਨਹੀਂ ਕੀਤਾ। ਉਹ ਮਾਂ ਕੋਲੋਂ ਮਾਫੀ ਮੰਗਣ ਲੱਗਾ ਕਿ ਮਾਂ, ਮੈਨੂੰ ਮਾਫ ਕਰ ਦੇ, ਮੈਂ ਤੇਰਾ ਕਰਜ਼ਾ ਕਦੇ ਨਹੀਂ ਉਤਾਰ ਸਕਦਾ, ਮੈਂ ਤੇਰਾ ਰਿਣ ਕਦੇ ਨਹੀਂ ਚੁਕਾ ਸਕਦਾ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਣੇ ਮਾਂ-ਪਿਓ ਦਾ ਕਰਜ਼ਾ ਕਦੇ ਨਹੀਂ ਉਤਾਰ ਸਕਦੇ, ਭਾਵੇਂ ਸਾਡੇ ਕੋਲੋਂ ਦੁਨੀਆ ਦੀ ਸਾਰੀ ਦੌਲਤ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।